ਸੁਣਵਾਈ ਨਹੀਂ ਕੀਤੀ, ਇਹਦੀ ਵਿਜੀਲੈਂਸ ਦੀ ਅਸੀਂ ਜੋ ਮੰਗ ਕਰ ਰਹੇ ਹੈਗੇ ਆ, ਅੱਜ ਸਾਡੇ ਟੈਕਸਾਂ ਦੇ ਪੈਸੇ ਨਾਲ ਜੋ ਲੁੱਟ ਹੋਈ ਹੈਗੀ ਹੈ, ਅਗਰ ਸਰਕਾਰ ਨੇ ਸਾਡੀ ਸੁਣਵਾਈ ਸੱਤ ਤਰੀਕ ਤੱਕ ਦਾ ਸਰਕਾਰ ਨੂੰ ਅਸੀਂ ਅਲਟੀਮੇਟਮ ਦੇ ਰਹੇ ਸੱਤ ਜਨਵਰੀ ਦੋ ਹਜ਼ਾਰ ਪੱਚੀ ਤੇ ਸੱਤ ਤਰੀਕ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਡੀਸੀ ਦਫ਼ਤਰ ਬਾਹਰ ਧਰਨਾ ਮਾਰ ਕੇ ਡੀਸੀ ਦਾ ਦਫ਼ਤਰ ਬੰਦ ਕਰਾ ਦਾਂਗੇ। ਜੇ ਸਾਡੀ ਡਾਈਂਗ ਇੰਡਸਟਰੀ ਨੂੰ ਬੰਦ ਕਰਾਉਣ ਵਾਲੇ ਪਾਸੇ ਜਾਣਗੇ, ਸਭ ਤੋਂ ਪਹਿਲਾਂ ਅਸੀਂ ਡੀਸੀ ਦਫ਼ਤਰ ਨੂੰ ਤਾਲਾ ਮਾਰਾਂਗੇ। ਸੱਤ ਤਰੀਕ ਤੋਂ ਬਾਅਦ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਅਗਲਾ ਪ੍ਰੋਗਰਾਮ ਦੇ ਦਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੋ ਰਿਹਾ ਹੈ, ਜਿਹੜਾ ਸਰਕਾਰ ਦਾ ਕੰਮ ਸੀਗਾ, ਜਿਹਦੇ ਵਿੱਚ ਪੰਪਿੰਗ ਸਟੇਸ਼ਨ ਡਾਇਰੈਕਟ ਚਾਰ ਲੱਗੇ ਨੇ ਸਾਡੇ ਕੋਲ ਲੁਧਿਆਣੇ 'ਚ। ਤੁਸੀਂ ਦੇਖੇ ਹੋਣੇ ਸਾਰਿਆਂ ਨੇ, ਚਾਰ ਪੰਪਿੰਗ ਸਟੇਸ਼ਨ ਲੱਗੇ ਨੇ, ਅਠਾਰਾਂ ਪੁਆਇੰਟ ਨੇ, ਡੈਰੀਆਂ ਦਾ ਪਾਣੀ ਹੈ, ਗਊਸ਼ਾਲਾ ਦੇ ਕੋਲ ਫੀਲਡ ਗੰਜ ਦਾ ਨਾਲਾ ਛੱਤਿਆ, ਸਾਰਾ ਪਾਣੀ ਡਾਇਰੈਕਟ ਡਿਸਚਾਰਜ ਹੋ ਰਿਹਾ,
ਸਾਰਾ ਪਾਣੀ ਉੱਥੇ ਡਾਇਰੈਕਟ ਆ ਰਿਹਾ।
ਉਹ ਤਾਂ ਬੰਦ ਕਰ ਰਹੇ ਨੇ, ਉਹ ਚੱਲਦਾ ਪਿਆ ਕੰਮ।
ਸਾਰਾ ਚੱਲਦਾ ਪਿਆ ਸਾਰੇ ਹੀ।
ਉਹ ਬੰਦ ਬੰਦ ਨਹੀਂ, ਉਹ ਬੰਦ ਕਰਨ ਲੱਗੇ ਹੋਏ ਨੇ ਉਹ।
ਬੰਦ ਕਰਨ ਲੱਗੇ ਨੇ, ਹੁਣ ਲੱਗੇ ਨੇ ਨਾ, ਜਦੋਂ ਗੰਦ ਫੈਲ ਗਿਆ, ਇੱਕ ਚੀਜ਼ ਗੰਦੀ ਹੋ ਗਈ, ਉਸ ਤੋਂ ਬਾਅਦ ਹੁਣ ਕਰਨ ਦਾ ਕੀ ਫਾਇਦਾ? ਹੁਣ ਤੇ ਇਹਦਾ ਇਹ ਹੈਗਾ, ਇਹਦਾ ਸੁਧਾਰ ਕਰਨ ਪੱਕਾ। ਗਡਕਰੀ ਸਾਹਿਬ ਜਿਹੜੇ ਹਿੰਦੁਸਤਾਨ 'ਚ ਕਿੰਨੀਆਂ ਸੜਕਾਂ ਬਣਾ ਰਹੇ ਨੇ, ਜੇ ਸਰਕਾਰ ਕੋਲ ਨਹੀਂ ਪੈਸਾ, ਜਿਸ ਤਰ੍ਹਾਂ ਕਿਹਾ ਲੱਖ ਜੀ, ਤੁਸੀਂ ਪ੍ਰਾਈਵੇਟ ਅਦਾਰੇ ਨੂੰ ਦੇ ਦਿਓ, ਜਿਹੜੇ ਸਾਡੇ ਆਊਟਗੋਇੰਗ ਨੇ ਪਾਣੀ ਦੇ, ਉਹਨਾਂ ਦੇ ਮੀਟਰ ਲਾ ਕੇ ਬਿੱਲ ਲੈ ਲਓ ਸਾਡੇ ਕੋਲੋਂ। ਜਿੰਨੇ ਵੀ ਕਮਰਸ਼ੀਅਲ ਅਦਾਰੇ ਨੇ, ਜਿਨ੍ਹਾਂ ਦਾ ਕਮਰਸ਼ੀਅਲ ਪਾਣੀ ਆਉਂਦਾ, ਉਹਨਾਂ ਤੋਂ ਬਿੱਲ ਲੈ ਲਓ, ਮੀਟਰ ਲਾ ਦਿਓ ਉਹਨਾਂ ਤੇ, ਜਿੱਦਾਂ ਬਿਜਲੀ ਦਾ ਬਿੱਲ ਲੈਂਦੇ ਨੇ, ਪ੍ਰਾਈਵੇਟ ਬੰਦੇ ਨੂੰ ਦੇ ਦਿਓ।
ਵਿਜੀਲੈਂਸ ਜਾਂਚ ਦੀ ਮੰਗ ਕਰੋ ਜੀ।
ਪਰ ਗੱਲ ਇਹ ਹੈਗੀ, ਇਹਦੇ ਵਿੱਚ ਇਹਨੂੰ ਜਲਦੀ ਤੋਂ ਜਲਦੀ ਕੋਈ ਹੱਲ ਇਹਦਾ ਕੀਤਾ ਜਾਣਾ ਚਾਹੀਦਾ।
ਇਹ ਟੇਬਲ ਟਾਕ ਹੋਏਗੀ ਇੱਥੇ, ਟੇਬਲ ਟਾਕ ਬਿਨਾਂ ਕੋਈ ਹੱਲ ਨਹੀਂ।
ਇਹ ਨਹੀਂ ਵੀ ਇੰਡਸਟਰੀ ਬੰਦ ਕਰ ਦਿਓ, ਇੰਡਸਟਰੀ ਦੇ ਨਾਲ ਹੋਜਰੀ ਇੰਡਸਟਰੀ ਜੁੜੀ ਏ ਦਸ ਬਾਰਾਂ ਹਜ਼ਾਰ ਯੂਨਿਟ, ਟੈਕਸਟਾਈਲ ਇੰਡਸਟਰੀ ਜੁੜੀ ਏ ਦਸ ਬਾਰਾਂ ਹਜ਼ਾਰ ਯੂਨਿਟ, ਲੱਖਾਂ ਬੰਦਾ ਕੰਮ ਕਰਦਾ। ਅੱਜ ਇੱਕ ਹੱਬ ਹੈ ਜਿਹੜਾ ਲੁਧਿਆਣਾ ਪੰਜਾਬ ਦੀ ਇੰਡਸਟਰੀ ਦੀ, ਜਿਹੜਾ ਅੱਜ ਪੰਜਾਬ ਦਾ ਨਾਮ ਰੋਸ਼ਨ ਕਰਨ ਵਾਲਾ ਵਰਲਡ ਦੇ ਵਿੱਚ ਲੁਧਿਆਣਾ ਹੈ। ਅਗਰ ਲੁਧਿਆਣੇ ਦੀ ਡਾਈਂਗ ਇੰਡਸਟਰੀ ਬੰਦ ਹੁੰਦੀ ਏ, ਕਿਉਂਕਿ ਇਹ ਮਾਂ ਏ ਬੇਬੇ ਵੀ ਸ਼ਹਿਰ ਦੀ ਇੰਡਸਟਰੀ ਦੀ, ਉਹਦੇ ਨਾਲ ਸਾਰੀ ਲੇਬਰ ਜਿਹੜੀ ਏ, ਬੇਰੁਜ਼ਗਾਰੀ ਫੈਲੇਗੀ, ਇੰਡਸਟਰੀ ਬੰਦ ਹੋਏਗੀ। ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕਰੇ।
ਲੋ ਜੀ, ਜਾ ਰਹੇ ਹਾਂ ਜੀ, ਸਾਢੇ ਛੇ ਸੌ ਕਰੋੜ ਦੀ ਜਿਹੜੀ ਸਰੇਆਮ ਹੋਈ ਹੈ ਲੁੱਟ ਤੇ ਬਿਨਾਂ ਪਾਣੀ ਨੂੰ ਨਾਪੇ ਅੰਡਰ ਕਪੈਸਿਟੀ ਦੇ ਪਲਾਂਟ ਲਗਾਏ ਗਏ ਹੈਗੇ, ਉਸ ਦੀ ਅਸੀਂ ਪੀਆਈਐਲ ਲਗਾਉਣ ਜਾ ਰਹੇ ਹਾਂ।
ਸੌ ਡੇਢ ਸੌ ਡਾਈਂਗ ਦਾ ਸਵਾਲ ਨਹੀਂ ਹੈ। ਕੁਐਸਚਨ ਹੈ ਕਿ ਲੁਧਿਆਣਾ ਸ਼ਹਿਰ ਦੀ ਜਿਹੜੀ ਜਿੰਦ ਜਾਨ ਹੈ, ਹੌਜ਼ਰੀ ਇੰਡਸਟਰੀ ਹੈ। ਬਾਰਾਂ ਹਜ਼ਾਰ ਦੇ ਕਰੀਬ ਯੂਨਿਟ ਹੈ ਹੌਜ਼ਰੀ ਇੰਡਸਟਰੀ ਦੇ, ਜਿਹੜੇ ਕਿ ਡਾਈਂਗ ਸਿਰ ਤੇ ਚੱਲ ਰਹੇ ਹੈ। ਅਗਰ ਡਾਈਂਗ ਹੈ ਤਾਂ ਹੌਜ਼ਰੀ ਹੈ, ਡਾਈਂਗ ਬੰਦ ਹੈ ਤਾਂ ਹੌਜ਼ਰੀ ਬੰਦ ਹੈ। ਜਿਹੜੇ ਲੋਕ ਇਹ ਆ ਕੇ ਕਹਿੰਦੇ ਆ ਡਾਈਂਗਾਂ ਬੰਦ ਕਰਾ ਦਿਆਂਗੇ, ਉਹ ਬ- ਡਾਈਂਗਾਂ ਕੱਲੀਆਂ ਬੰਦ ਨਹੀਂ ਕਰਾਉਣਗੇ, ਉਹ ਬਾਰਾਂ ਹਜ਼ਾਰ ਯੂਨਿਟ ਬੰਦ ਕਰਾਉਣਗੇ ਔਰ ਕਮ ਸੇ ਕਮ ਪੰਦਰਾਂ ਵੀਹ ਲੱਖ ਲੋਕ, ਦਸ ਲੱਖ ਲੋਕ ਜਿਹੜੇ ਡਾਇਰੈਕਟ ਔਰ ਪੰਜ ਚਾਰ ਪੰਜ ਲੋਕ ਇਨਡਾਇਰੈਕਟ, ਬਸ ਦਸ ਪੰਦਰਾਂ ਲੋਕ ਲੋਕ ਬੇਰੁਜ਼ਗਾਰ ਹੋ ਜਾਣਗੇ। ਸ਼ਹਿਰ ਦੀ ਹਾਲਤ ਕੀ ਹੋ ਜਾਏਗੀ, ਤੁਸੀਂ ਅੰਦਾਜ਼ਾ ਇਸ ਚੀਜ਼ ਤੋਂ ਲਗਾ ਲਓ। ਅਸੀਂ ਇਹ ਨਹੀਂ ਕਹਿੰਦੇ ਕਿ ਲੋਕਾਂ ਦੀ ਜਾਨ ਨਾਲ ਅਸੀਂ ਖਿਲਵਾੜ ਕਰਨਾ ਚਾਹੁੰਦੇ ਹਾਂ, ਲੇਕਿਨ ਇਸ ਆੜ ਦੇ ਵਿੱਚ ਵੀ ਲੋਕਾਂ ਦੀ ਜਾਨ 'ਚ ਖਿਲਵਾੜ ਹੋ ਰਿਹਾ, ਇਸ ਆੜ ਦੇ ਵਿੱਚ ਇੰਡਸਟਰੀ ਨੂੰ ਪਰੇਸ਼ਾਨ ਕੀਤਾ ਜਾਵੇ, ਇੰਡਸਟਰੀ ਨੂੰ ਧਮਕੀਆਂ ਮਾਰੀ ਜਾਣ ਵੀ ਡਾਇੰਗ ਇੰਡਸਟਰੀ ਬੰਦ ਕਰ ਦਿਆਂਗੇ, ਉਹ ਹੋ ਗਿਆ, ਇਹ ਹੋ ਗਿਆ। ਲਾਕੜਾ ਜੀ ਨੇ ਬਹੁਤ ਅੱਛੀ ਗੱਲ ਕਹੀ ਹੈ। ਤੁਸੀਂ ਵੀ, ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਆਊਟ ਆਫ ਕੰਟਰੀ ਗਏ ਹੋਣੇ ਆ, ਮੈਂ ਵੀ ਗਿਆ, ਲਾਕੜਾ ਜੀ ਵੀ ਗਿਆ। ਡਰੇਨ ਵਾਟਰ ਸਿਸਟਮ ਹੁੰਦਾ ਹੈ ਸ਼ਹਿਰ ਦੇ ਵਿੱਚ ਗਿਰਦੀ, ਹਰ ਸ਼ਹਿਰ, ਵੱਡੇ ਸ਼ਹਿਰ 'ਚ, ਮੈਂ ਬਰਲਿਨ ਤੱਕ ਗਿਆ, ਜਰਮਨ, ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਹੁੰਦਾ ਹੈ, ਲੇਕਿਨ ਇਤਨਾ ਗੰਦਾ ਨਹੀਂ ਹੁੰਦਾ, ਇਹਦੀ ਕੋਈ ਸ਼ੱਕ ਨਹੀਂ, ਗੰਦਾ ਨਹੀਂ। ਹੁਣ ਅਗਰ ਡਾਈਂਗ ਦਾ ਪਾਣੀ ਉਹਦੇ ਵਿੱਚ ਪੈ ਰਿਹਾ, ਡਾਈਂਗ ਦਾ ਪਾਣੀ ਅਸੀਂ ਐਕਸੈਪਟ ਕਰਨੇ ਵੀ ਪੈ ਰਿਹਾ ਮੰਨ ਲਓ, ਲੇਕਿਨ ਉਹਦੇ ਨਾਲ ਪਾਣੀ ਗੰਦਾ ਤਾਂ ਨਹੀਂ ਹੁੰਦਾ ਨਾ। ਪਾਣੀ ਗੰਦਾ ਤਾਂ ਹੋ ਰਿਹਾ ਸ਼ਹਿਰ ਦੇ ਸੀਵਰੇਜ ਨਾਲ, ਸ਼ਹਿਰ ਦੀ ਸ਼ਹਿਰ ਦੀ ਗੰਦਗੀ ਨਾਲ, ਸ਼ਹਿਰ ਦੇ ਸੀਵਰੇਜ ਪੈ ਰਹੇ ਹੈ, ਜਾਂ ਡੈਰੀਆਂ ਦਾ ਵੀ ਹੈਗਾ ਸਿਸਟਮ, ਜਾਂ ਲੋਕ ਕੀ ਕਰਦੇ ਹੈ, ਸ਼ਹਿਰ ਦਾ ਜਿੰਨਾ ਕੂੜਾ ਕਰਕਟ ਹੈ ਜਿਹੜੇ ਚੋਰੀ ਛਿਪੇ ਈਜ਼ੀ ਰਸਤਾ ਹੈ ਵਿੱਚ ਸੁੱਟ ਜਾਂਦੇ ਹੈ, ਬੜਾ ਈਜ਼ੀ ਰਸਤਾ ਹੈ। ਇਹ ਰਸਤਾ ਜਿਹੜਾ ਹੈ ਨਾ, ਉਹ ਡਾਈਂਗ ਉੱਤੇ ਪੈ ਰਿਹਾ ਵੀ ਡਾਈਂਗ ਵਾਲੇ ਕਰ ਰਹੇ ਜੀ, ਡਾਈਂਗ ਵਾਲੇ ਕਰ ਰਹੇ, ਡਾਈਂਗ ਵਾਲੇ ਉਹ ਕਰ ਰਹੇ, ਡਾਈਂਗ ਵਾਲੇ ਇਹ ਕਰ ਰਹੇ। ਕਹਿਣ ਦਾ ਮਤਲਬ ਇਸ ਨੂੰ ਸੌਰਟ ਆਊਟ ਕਰਨਾ ਪਏਗਾ, ਵਰਨਾ ਸ਼ਹਿਰ ਦੀ ਡੇਢ ਸੌ ਸੌ ਡੇਢ ਸੌ ਡਾਈਂਗ ਦਾ ਕੁਐਸਚਨ ਨਹੀਂ ਹੈ, ਕੁਐਸਚਨ ਨਾਲ ਬਾਰਾਂ ਹਜ਼ਾਰ ਹੌਜ਼ਰੀ ਦਾ ਵੀ ਹੈਗਾ, ਉਹ ਵੀ ਨਾਲ ਬੰਦ ਹੋਏਗੀ। ਅਸੀਂ ਇਹ ਚਾਹੁੰਦੇ ਹਾਂ, ਬੜਾ ਵਧੀਆ ਸੋਲੂਸ਼ਨ ਪਿੱਛੇ ਬਾਬਾ ਜੀ ਨੇ ਬਹੁਤ ਵਧੀਆ ਕਿਹਾ ਸੀ ਕਿ ਫੋਰਨ ਦੀ ਕੋਈ ਲੋਕਲ ਜਾਂ ਫੋਰਨ ਦੀ ਕੋਈ ਕੰਪਨੀ ਇਸ ਨੂੰ ਅਡਾਪਟ ਕਰਨਾ ਚਾਹੁੰਦੀ ਹੈ, ਉਹ ਕਹਿੰਦੇ ਅਸੀਂ ਲੈ ਲੈਂਦੇ ਹਾਂ, ਅਸੀਂ ਕੋਈ ਪੈਸੇ ਵੀ ਲਵਾਂਗੇ, ਇਹਨੂੰ ਖੂਬਸੂਰਤ ਬਣਾ ਦਿਆਂਗੇ। ਦੇਖੋ, ਖੂਬਸੂਰਤ ਬਣ ਸਕਦਾ ਹੈ। ਖੂਬਸੂਰਤ ਕਿੱਦਾਂ ਬਣ ਸਕਦਾ ਹੈ? ਬੜਾ ਈਜ਼ੀ ਵੇ ਹੈ, ਤੁਸੀਂ ਪਾਣੀ ਟਰੀਟ ਕਰੋ, ਪਾਣੀ ਟਰੀਟ ਦੀ ਸਹੀ ਤਰੀਕਾ ਲਓ, ਕੋਈ ਸੀਵਰ ਵਿੱਚ ਨਾ ਪੈਣ ਦਿਓ, ਕੋਈ ਗੰਦਗੀ ਨਾ ਸੁੱਟਣ ਦਿਓ, ਪਾਣੀ ਸਾਫ਼ ਸੁਥਰਾ ਹੋ ਜਾਏ, ਬੋਟਿੰਗ ਦਾ ਵੇ ਚਲਾਓ, ਕਮਾਈ ਕਰੋ, ਐਸਾ ਕੁਝ ਕਰੋ ਜਿਹਦੇ ਨਾਲ ਇੰਡਸਟਰੀ ਤੇ ਸਾਰਾ ਬੋਝ ਨਾ ਪਾਇਆ ਜਾਏ। ਇੰਡਸਟਰੀ ਜਿਹੜੀ ਹੈ ਜੀ, ਦੇਖੋ ਗੱਲ ਸੁਣੋ, ਸਾਡੇ ਸ਼ਹਿਰ ਦੀ ਜਾਨ ਹੈ, ਲੋਕ ਵੀ ਸਾਡੀ ਜਾਨ ਹੈ। ਇਹ ਵੀ ਨਹੀਂ ਅਸੀਂ ਕਹਿੰਦੇ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਏ। ਇੰਡਸਟਰੀ ਵੀ ਜਾਨ ਹੈ, ਲੋਕ ਵੀ ਸਾਡੀ ਜਾਨ ਹੈ। ਦੇਖੋ, ਇੰਡਸਟਰੀ ਰਹੇਗੀ ਤੇ ਲੋਕ ਬਚਣਗੇ। ਅਗਰ ਇੰਡਸਟਰੀ ਨੂੰ ਸਹੀ ਢੰਗ ਨਾਲ ਚਲਾਇਆ ਜਾਏਗਾ ਤਾਂ ਲੋਕਾਂ ਦੀ ਜਾਨ ਵੀ ਬਚੇਗੀ। ਆਪਾਂ ਇਹ ਚਾਹੁੰਦੇ ਹਾਂ ਕਿ ਐਸਾ ਤਰੀਕਾ ਅਡਾਪਟ ਕੀਤਾ ਜਾਏ, ਇਕੱਲਾ ਡਾਈਂਗਾਂ ਤੇ ਜ਼ੋਰ ਨਾ ਪਾਇਆ ਜਾਏ। ਸ਼ਹਿਰ ਦੀ ਸੀਵਰੇਜ ਜਿਹੜੇ ਹੈ, ਜਿਹੜੀ ਕਾਰਪੋਰੇਸ਼ਨ ਦੀ ਆਪਣੀ ਗਲਤੀ ਨਾਲ, ਨਿਗਮ ਦੀ ਆਪਣੀ ਗਲਤੀ ਨਾਲ, ਸਰਕਾਰ ਦੀ ਆਪਣੀ ਗਲਤੀ ਨਾਲ ਵਿੱਚ ਪੈ ਰਹੇ ਹੈ। ਤੁਸੀਂ ਕਈ ਜਗ੍ਹਾ ਦੇਖੋ ਸੀਵਰੇਜ ਪੈ ਰਹੇ ਹੈ, ਕਈ ਜਗ੍ਹਾ ਦੇਖੋ ਤੁਸੀਂ ਕੂੜੇ ਦੇ ਢੇਰ ਵਿੱਚ ਸੁੱਟੇ ਜਾ ਰਹੇ ਹੈ। ਸਮਝਦੇ ਹੋ ਜੀ? ਆਹ ਜਾਲੀਆਂ ਲਾਤੀਆਂ, ਉਹ ਕਰਤਾ, ਇਹ ਵੇਸਟੇਜ ਆਫ ਮਨੀ ਹੈ, ਸਿਰਫ ਵੇਸਟੇਜ ਆਫ ਮਨੀ ਹੈ, ਇਹਦਾ ਕੋਈ ਹੱਲ ਨਹੀਂ ਹੋਣਾ। ਲੋਕ ਕੀ ਲੋਕ ਕੀ ਕਰਦੇ ਆ, ਜਾਲੀਆਂ ਲਾ ਕੇ ਲੈ ਜਾਂਦੇ ਆ, ਜਾਲੀਆਂ ਤੋੜ ਦਿੰਦੇ ਆ, ਗੰਦਗੀ ਸੁੱਟ ਦਿੰਦੇ ਆ, ਆਪਣਾ ਜ਼ਰੀਆ ਬਣਾਇਆ ਹੈ। ਹਾਂਜੀ, ਕੋਈ ਨਾ ਕੋਈ ਧਾਰਮਿਕ ਫੋਟੋ ਰੱਖ ਕੇ ਜਗ੍ਹਾ ਨੂੰ ਘੇਰ ਲੈਂਦਾ ਹੈ।
ਅਸੀਂ ਪਾਈਏ, ਮੈਂ ਪਾਈ ਹੈ ਪਰਸਨਲੀ, ਔਰ ਉਹਦਾ ਕੋਈ ਜਵਾਬ ਨਹੀਂ ਆਉਂਦਾ, ਉਹ ਐਕਨੋਲਜ ਵੀ ਨਹੀਂ ਕਰਦੇ ਲੈਟਰ ਨੂੰ।
ਲੈਟਰ ਤਾਂ ਬਹੁਤ ਦੂਰ ਦੀ ਗੱਲ ਹੈ ਸਰ। ਚੀਫ ਮਿਨਿਸਟਰ ਸਾਹਿਬ ਰੈਡੀਸਨ ਹੋਟਲ 'ਚ ਆਏ ਸੀਗੇ, ਸਾਰੀ ਇੰਡਸਟਰੀ ਨੂੰ ਉੱਥੇ ਬੁਲਾਇਆ ਗਿਆ, ਮੱਕੜ ਸਾਹਿਬ ਮੌਜੂਦ, ਡਾਵਰ ਸਾਹਿਬ ਮੌਜੂਦ, ਲਾਕੜਾ ਜੀ ਮੌਜੂਦ, ਅਸੀਂ ਸਾਰੇ ਉੱਥੇ ਮੌਜੂਦ ਸੀਗੇ। ਅਸੀਂ ਕਿਹਾ ਵੀ ਅਸੀਂ ਬੁੱਢੇ ਨਾਲੇ ਵਾਸਤੇ ਗੱਲ ਕਰਨੀ ਹੈ, ਪਰੰਤੂ ਸਾਨੂੰ ਉਸੇ ਸਮੇਂ ਸਾਡਾ ਟਾਈਮ ਦਿੱਤਾ, ਕਹਿੰਦੇ ਇੱਕ ਹਫ਼ਤੇ ਦੇ ਵਿੱਚ ਹੀ ਉੱਥੇ ਤੁਹਾਨੂੰ ਬੁਲਾਇਆ ਜਾਊਗਾ। ਇਸ ਗੱਲ ਨੂੰ ਅੱਜ ਡੇਢ ਸਾਲ ਤੋਂ ਉੱਪਰ ਹੋ ਗਿਆ, ਆਹ ਤਾਂ ਇਸ ਤਰ੍ਹਾਂ ਸਾਨੂੰ ਮਹਿਸੂਸ ਹੋ ਰਿਹਾ ਅੱਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਜ਼ਾਦੀ ਤੋਂ ਬਾਅਦ ਇੰਨੇ ਵੱਡੇ ਮਾਰਜਨ ਤੋਂ ਵਿਦ ਬਾਨਵੇਂ ਸੀਟਸ ਜਿਹੜਾ ਜਿਤਾਇਆ, ਅੱਜ ਲੋਕੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹੈ ਔਰ ਸਰਕਾਰ ਦਾ ਆਹ ਹਾਲ ਹੈ ਵੀ ਅੰਧੇਰੀ ਨਗਰੀ ਚੌਪਟ ਰਾਜਾ।
ਬੁਲਾਇਆ ਹੀ ਨਹੀਂ।
ਤੇ ਤੁਸੀਂ ਜਿਹੜਾ ਇਹਦੇ ਕੋਰਟ 'ਚ ਨਹੀਂ ਕਿਹਾ ਕਿ ਵੀ ਇਸ ਮਾਮਲੇ ਨੂੰ ਵੀ ਸੀਬੀਆਈ ਨੂੰ ਸੌਂਪਿਆ ਜਾਵੇ ਰਿਟ ਪਟੀਸ਼ਨ?
ਅਸੀਂ ਐਨਜੀਟੀ ਦੇ ਵਿੱਚ ਹੁਣ ਜਦੋਂ ਸਾਨੂੰ ਬੁਲਾਇਆ ਗਿਆ,
ਨਹੀਂ, ਐਨਜੀਟੀ ਤੋਂ ਬਿਨਾਂ ਹਾਈ ਕੋਰਟ ਦੇ ਵਿੱਚ ਤੁਸੀਂ ਵੀ ਇਹ ਸੀਬੀਆਈ ਨੂੰ ਦਿੱਤਾ ਜਾਵੇ ਜਾਂਚ।
ਅਸੀਂ ਹੁਣ ਹਾਈ ਕੋਰਟ ਦੇ ਵਿੱਚ ਜਾਣ ਵਾਸਤੇ ਸਾਡਾ ਇੱਕ ਪੈਨਲ ਅਸੀਂ ਤਿਆਰ ਕੀਤਾ ਹੈਗਾ। ਤੁਹਾਡੀ ਗੱਲ ਬੜੀ ਦਰੁਸਤ ਹੈ। ਅਸੀਂ ਆਪਣਾ ਸਾਰੇ ਇਸ ਜੋ ਅੱਜ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਬਾਅਦ ਅਸੀਂ ਇਮੀਡੀਏਟਲੀ ਹੁਣ ਇਹਦੀ ਕੰਪਲੇਂਟ ਪਾਵਾਂਗੇ, ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ, ਇੱਕ ਪੀਆਈਐਲ ਅਸੀਂ ਹਾਈ ਕੋਰਟ 'ਚ ਲਗਾਉਣ ਜਾ ਰਹੇ।
P I L.
ਬਾਬਾ ਇੱਕ ਛੋਟੀ ਜਿਹੀ।
ਬਾਬਾ ਜੀ ਨੇ ਔਰ ਮੱਕੜ ਜੀ ਨੇ ਤੁਹਾਨੂੰ ਸਾਰੀ ਦੱਸੀ ਹੈ, ਉਹ ਰੂਟ ਕਾਜ਼ ਹੈਗੇ ਨੇ। ਲੇਕਿਨ ਅਗਰ ਅਸੀਂ ਸਾਰੇ ਲੋਕ ਪ੍ਰੋਬਲਮ ਪ੍ਰੋਬਲਮ ਬੋਲੀ ਜਾਵਾਂਗੇ ਤਾਂ ਸੋਲੂਸ਼ਨ ਨਹੀਂ ਕੱਢਾਂਗੇ। ਸਰਕਾਰ ਤਾਂ ਕਰ ਨਹੀਂ ਰਹੀ ਕੁਛ, ਅਸੀਂ ਦੇਖ ਲਿਆ, ਪੈਸਾ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ, ਤੇ ਜਦ ਤਾਈਂ ਕੋਈ ਸੋਲੂਸ਼ਨ ਨਹੀਂ ਕੱਢਾਂਗੇ ਤੇ ਪ੍ਰੋਬਲਮ ਇਦਾਂ ਹੀ ਚੱਲਦੀ ਜਾਏਗੀ, ਇੰਡਸਟਰੀ ਵੀ ਡਿਸਟਰਬ ਹੋਏਗੀ, ਸੁਸਾਇਟੀ, ਸਮਾਜ, ਸਾਰੇ ਲੋਕ ਡਿਸਟਰਬ ਹੋਣਗੇ। ਹੁਣ ਇਹਦਾ ਸੋਲੂਸ਼ਨ ਕੀ ਹੈ? ਸਰਕਾਰ ਤਾਂ ਇਹ ਕਹਿ ਰਹੀ ਹੈ ਨਾ ਜੀ ਡਾਈਂਗ ਦੇ ਵਾਲੇ ਦੋਸ਼ੀ ਨੇ ਤੇ ਇਹਨਾਂ ਨੂੰ ਇਹ ਬੰਦ ਕਰਾ ਕੇ ਤੇ Z L D ਕਰੋ। Z L D ਦਾ ਮਤਲਬ ਹੁੰਦਾ zero liquid discharge. Zero liquid discharge ਕਹਿਣਾ ਬੜਾ ਆਸਾਨ ਹੈ। ਪਹਿਲੀ ਗੱਲ, ਜਿਸ ਦਿਨ ਮੰਨ ਲਓ ਇਹ ਅਨਾਉਂਸ ਕਰ ਦਿੰਦੇ ਨੇ ਕਿ Z L D ਕਰ ਦਿਓ, Z L D ਦੇ ਨਾਲ ਕਿਉਂਕਿ ਸਾਡੀ ਜਿਹੜੀ ਇੰਡਸਟਰੀ ਹੈ ਪਚਾਨਵੇਂ ਪਰਸੈਂਟ M S M E ਹੈ, Z L D ਵਾਸਤੇ ਜਗ੍ਹਾ ਜ਼ਿਆਦਾ ਚਾਹੀਦੀ ਹੈ, ਇਨਵੈਸਟਮੈਂਟ ਚਾਹੀਦੀ ਹੈ ਔਰ ਇਹਦੀ ਰਨਿੰਗ ਕਾਸਟ ਵੀ ਬਹੁਤ ਹੁੰਦੀ ਹੈ। ਪੰਜਾਹ ਪਰਸੈਂਟ ਤੋਂ ਜ਼ਿਆਦਾ, ਸੱਠ ਪਰਸੈਂਟ, ਸੱਤਰ ਪਰਸੈਂਟ ਇੰਡਸਟਰੀ ਇਮੀਡੀਏਟ ਬੰਦ ਹੋ ਜਾਏਗੀ ਕਿਉਂਕਿ ਉਹ ਅਫੋਰਡ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਜਿਹੜੀ ਇੰਡਸਟਰੀ ਬਾਕੀ ਬਚੇਗੀ, ਵੱਡੇ ਜਿਹੜੇ ਸਰਮਾਏਦਾਰ ਲੋਕ ਨੇ, ਉਹ ਉਹਨਾਂ ਦੇ ਹੱਥ ਚਲੇ ਜਾਏਗੀ, ਉਹ Z L D ਲਗਾ ਲੈਣਗੇ। ਵਰਧਮਾਨ ਹੈ, ਨਾਹਰ ਹੈ ਜਾਂ ਹੋਰ ਸਾਡੀ ਇੰਡਸਟਰੀ ਵੀ ਕੋਈ ਜਿਹੜੇ ਰਿਲੇਟਿਵਲੀ ਵੱਡੇ ਬੰਦੇ ਹੈ, ਉਹ ਲਗਾ ਲੈਣਗੇ। ਉਹਦੇ ਨਾਲ ਹੋਏਗਾ ਕੀ ਕਿ ਜਿਹੜੀ ਕੱਪੜੇ ਦੀ ਰੰਗਾਈ ਦੀ ਕਾਸਟ ਹੈ ਉਹ ਬਹੁਤ ਜ਼ਿਆਦਾ ਵੱਧ ਜਾਏਗੀ, ਸਾਡੀ ਕੰਪੀਟੀਟਿਵਨੈਸ ਮਾਰਕੀਟ ਵਿੱਚ ਐਕਸਪੋਰਟ ਲਈ ਔਰ ਡੋਮੈਸਟਿਕ ਲਈ ਖਤਮ ਹੋ ਜਾਏਗੀ ਔਰ ਕਾਸਟ ਵਧਣ ਦੇ ਨਾਲ ਬਿਜ਼ਨਸ ਨੈਚੁਰਲੀ ਡਾਊਨ ਹੋ ਜਾਂਦਾ ਹੈ ਔਰ ਮੋਨੋਪੋਲੀ ਕੁਝ ਲੋਕਾਂ ਦੇ ਹੱਥ 'ਚ ਆ ਜਾਂਦੀ, ਜਿਹੜੀ ਕਿ ਬਿਜ਼ਨਸ ਵਾਸਤੇ ਠੀਕ ਨਹੀਂ ਹੈ। ਅੱਛਾ, ਇਹਦਾ ਹੁਣ ਹੋਣਾ ਕੀ ਚਾਹੀਦਾ ਜੋ ਅਸੀਂ ਕਹਿਣਾ ਚਾਹੁੰਦੇ ਹਾਂ? ਤੁਸੀਂ ਪਿੱਛੇ ਵੀ ਇਹ ਦੋ ਚਾਰ ਦਿਨ ਪਹਿਲੇ ਫੋਟੋ ਦੇਖੀ ਹੋਣੀ ਹੈ, ਬੁੱਢੇ ਨਾਲੇ 'ਚ ਮਤਲਬ ਜਿਹੜਾ ਉੱਪਰ ਸੁੱਕਾ ਕੂੜਾ ਵੀ ਲੋਕ ਕਿੰਨਾ ਸਿੱਟਦੇ ਆ, ਇਹ ਪੂਰੀ ਲੇਅਰ ਬਣੀ ਹੋਈ ਹੈ। ਜਿਹੜਾ ਤਾਂ ਗੰਦਾ ਪਾਣੀ ਉਹ ਅਲੱਗ ਹੈ, ਕੂੜਾ ਉਹਦੇ ਉੱਤੇ ਸਿੱਟਿਆ ਜਾ ਰਿਹਾ, ਕਿਉਂਕਿ ਜਿਹੜਾ ਇੱਧਰੋਂ ਸੱਜੇ ਖੱਬੇ ਆਉਂਦੇ ਨੇ ਉਹਦੇ ਵਿੱਚ ਹੀ ਕੂੜਾ ਸਿੱਟੀ ਜਾਂਦੇ ਆ।
ਪ੍ਰਾਈਵੇਟ ਕੰਪਨੀ ਇੱਕ ਤਿਆਰ ਹੈ, ਉਹ ਕਹਿੰਦੀ ਜੀ ਅਸੀਂ ਐਂਡ ਤੇ, ਕਿਉਂਕਿ ਪਾਣੀ ਜਿਹੜਾ ਪੈ ਰਿਹਾ ਨਾ, ਮੰਨ ਲਓ ਅਸੀਂ ਕਹਿੰਦੇ ਡਾਈਂਗ ਇੰਡਸਟਰੀ ਦਾ ਇੱਕ ਸੌ ਪੰਜ ਦੇ ਐਮਐਲਡੀ ਦੇ ਉਹ ਲੱਗੇ ਹੋਏ ਨੇ, ਲੇਕਿਨ ਹਰ ਸੁਸਾਇਟੀ 'ਚ, ਹਰ ਇੰਡਸਟਰੀ 'ਚ ਬਲੈਕ ਸ਼ੀਪਸ ਹੁੰਦੇ ਆ। ਕੋਈ ਨਾ ਕੋਈ ਲੋਕ ਕੋਈ ਨਾ ਕੋਈ ਲੋਕ ਗਲਤ ਪਾਣੀ ਬਾਈਪਾਸ ਕਰਕੇ ਸੁੱਟਦੇ ਹੋਣਗੇ।
ਸੌਰੀ ਜੀ।
ਇਲੈਕਟ੍ਰੋਪਲੇਟਿੰਗ ਦੇ ਵਿੱਚ ਵੀ ਮੰਨ ਲਓ ਇਲੈਕਟ੍ਰੋਪਲੇਟਿੰਗ ਦੇ ਸਪੋਜ਼ਿੰਗ ਚੌਦਾਂ ਸੌ ਯੂਨਿਟ ਲੁਧਿਆਣੇ 'ਚ ਹੈਗੇ ਆ, ਔਰ ਉਹ ਉਹਨਾਂ ਨੇ ਬੜਾ ਵਧੀਆ ਇੱਕ ਆਪਣਾ ਉਪਰਾਲਾ ਕੀਤਾ ਕਿ ਪਾਣੀ ਜਿਹੜਾ ਉਹਨਾਂ ਦਾ ਨਿਕਲੇਗਾ, ਉਹ J R B J B R ਜਿਹੜੀ ਕੰਪਨੀ ਆ, ਉਹ ਚੱਕ ਕੇ ਲੈ ਜਾਏਗੀ, ਉਹਨੂੰ ਟਰੀਟ ਕਰੇਗੀ। ਲੇਕਿਨ ਮੈਂ ਇੱਕ ਚੀਜ਼ ਤੁਹਾਡੇ ਲਈ ਇੱਕ ਕਾਮਨ ਸੈਂਸ ਦੀ ਗੱਲ ਕਰਨਾ ਚਾਹੁੰਦਾ ਹੈ ਕਿ ਸਪੋਜ਼ਿੰਗ ਮੇਰਾ ਯੂਨਿਟ ਹੈ ਇਲੈਕਟ੍ਰੋਪਲੇਟਿੰਗ ਦਾ, ਮੇਰੇ ਅੰਦਰ ਸੌ ਲੀਟਰ ਪਾਣੀ ਨਿਕਲਦਾ ਹੈ ਤੇ ਮੈਂ ਚੁਕਾ ਰਿਹਾ J B R ਨੂੰ ਪੱਚੀ ਲੀਟਰ ਤੇ ਪਚੱਤਰ ਲੀਟਰ ਮੈਂ ਮੰਨ ਲਓ ਨਾਲੇ ਸਿੱਟ ਦਿੰਦਾ ਸੀਵਰ ਦੇ ਵਿੱਚ, ਮੈਨੂੰ ਕੋਈ ਦੇਖ ਤਾਂ ਨਹੀਂ ਸਕਦਾ। ਉਹ ਕਹਿ ਰਹੇ, ਲਓ ਜੀ, ਮੈਂ ਤਾਂ ਪਾਣੀ ਚੁਕਾ ਦਿੱਤਾ। ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਗਲਤ ਲੋਕ ਨੇ, ਅਨਰਜਿਸਟਰਡ ਲੋਕ ਨੇ, ਜਿਹੜੇ ਪਾਣੀ ਗਲਤ ਸੁੱਟ ਰਹੇ ਨੇ, ਇਹ ਖਤਮ ਨਹੀਂ ਹੋ ਸਕਦਾ, ਕਿਉਂਕਿ ਇਹਨੂੰ ਚੈੱਕ ਕਿਹਨੇ ਕਰਨਾ ਹੈ? ਪੋਲੂਸ਼ਨ ਬੋਰਡ ਨੇ। Pollution board, I am sorry to say, ਸਭ ਤੋਂ ਕਰਪਟ ਡਿਪਾਰਟਮੈਂਟ ਹੈ। ਮੈਜੋਰਿਟੀ ਆਫ the people ਜਿਹੜੇ ਉੱਥੇ ਦੋ ਸੌ ਅਠਤਾਲੀ ਲੋਕ ਨੇ ਸਾਰੇ ਪੰਜਾਬ 'ਚ ਪੰਜਾਬ ਪੋਲੂਸ਼ਨ ਬੋਰਡ ਦੇ, ਕਰੋੜਾਂਪਤੀ, ਅਰਬਾਂਪਤੀ ਬਣ ਚੁੱਕੇ ਨੇ, ਕਿਉਂਕਿ ਜਿੱਥੇ ਜਾਂਦੇ ਨੇ ਉਹ ਪੈਸੇ ਲੈ ਕੇ ਕੋਈ ਐਕਸ਼ਨ ਨਹੀਂ ਲੈਂਦੇ, ਅੱਗੇ ਚਲੇ ਜਾਂਦੇ ਨੇ। ਤੇ ਅਗਰ ਉਹਨਾਂ ਦੇ ਲੋਕਾਂ ਤੇ ਛੱਡਿਆ ਜਾਏ ਕਿ ਤੁਸੀਂ ਸਾਰਾ ਇਲੈਕਟ੍ਰੋਪਲੇਟਿੰਗ ਦਾ ਪਾਣੀ ਵੀ ਚੈੱਕ ਕਰਨਾ ਹੈ, ਤੁਸੀਂ ਡਾਈਂਗ ਦਾ ਵੀ ਚੈੱਕ ਕਰਨਾ ਹੈ, ਇਹਦਾ ਮਤਲਬ ਸਾਰੀ ਉਮਰ ਲੱਗੇ ਰਹੋ, ਇਹ ਠੀਕ ਨਹੀਂ ਹੋ ਸਕਦਾ। ਤੇ ਫਿਰ ਹੱਲ ਕੀ ਹੈ ਕਿ ਪਾਣੀ, ਇਹ ਬੁੱਢਾ ਨਾਲਾ ਕੀ ਹੁੰਦਾ ਹੈ, ਇਹ ਬੁੱਢਾ ਦਰਿਆ ਕਦੇ ਨਹੀਂ ਬਣ ਸਕਦਾ। ਇਹ ਮੈਂ ਤੁਹਾਨੂੰ ਕਹਿ ਸ਼ਰਤੀਆ ਗੱਲ ਕਹਿ ਰਿਹਾ, ਕਿਉਂਕਿ ਹਰ ਇੱਕ ਸ਼ਹਿਰ ਦੇ ਨਾਲ ਇੱਕ ਡਰੇਨ ਜ਼ਰੂਰੀ ਹੈ, ਕਿਉਂਕਿ ਸ਼ਹਿਰ ਦਾ ਪਾਣੀ ਸੀਵਰੇਜ ਦਾ, ਹਰ ਚੀਜ਼ ਦਾ ਆਣਾ ਹੀ ਹੈ। ਹਰ ਗਰੋਇੰਗ ਸਿਟੀ ਦੇ ਨਾਲ ਇੱਕ ਡਰੇਨ ਹੁੰਦਾ ਹੈ। ਇਹ ਡਰੇਨ ਬਣ ਚੁੱਕਿਆ ਹੈ, ਇਹ it is no more ਬੁੱਢਾ ਦਰਿਆ। ਹੁਣ ਡਰੇਨ ਦਾ ਜਿਹੜਾ ਪਾਣੀ ਹੈ, ਇਹਨੂੰ ਸੰਭਾਲਣ ਦਾ ਕੰਮ ਸਰਕਾਰ ਦਾ ਹੈਗਾ। ਹੁਣ ਸਰਕਾਰ ਅਗਰ ਨਹੀਂ ਕਰ ਰਹੀ, ਅਸੀਂ ਉਹਨਾਂ ਨੂੰ ਇਹ ਇੱਕ ਰਾਏ ਦਿੱਤੀ ਹੈ ਕਿ ਇੱਕ ਪ੍ਰਾਈਵੇਟ ਕੰਪਨੀ ਐਂਡ ਤੇ ਜਾ ਕੇ ਉਹਨਾਂ ਨੂੰ ਜ਼ਮੀਨ ਦੇ ਦਿਓ। ਉਹ ਬਹੁਤ ਵੱਡਾ, ਮੰਨ ਲਓ ਅਸੀਂ ਸਤਾਰਾਂ ਸੌ ਐਮਐਲਡੀ ਕਹਿੰਦੇ ਆ ਪਾਣੀ ਹੈ, ਉਹ ਕਹਿੰਦੇ ਅਸੀਂ ਦੋ ਹਜ਼ਾਰ ਪੱਚੀ ਸੌ ਐਮਐਲਡੀ ਦਾ ਪਲਾਂਟ, ਟਰੀਟਮੈਂਟ ਪਲਾਂਟ, ਇੱਕ ਅੱਛੀ ਟੈਕਨੋਲੋਜੀ, ਅੱਜ ਦੁਨੀਆ 'ਚ ਵਧੀਆ ਤੋਂ ਵਧੀਆ ਟੈਕਨੋਲੋਜੀ ਅਵੇਲੇਬਲ ਹੈ, ਉਹ ਉੱਥੇ ਲਗਾ ਕੇ ਜਿਹੜੇ ਪੈਰਾਮੀਟਰ ਨਾਲ ਪਾਣੀ ਸਤਲੁਜ 'ਚ ਜਾਣਾ ਚਾਹੀਦਾ ਹੈ ਜਾਂ ਇਰੀਗੇਸ਼ਨ ਲਈ ਜਾਣਾ ਚਾਹੀਦਾ ਹੈ ਜਾਂ ਰੀਯੂਜ਼ ਲਈ, ਅਗਰ ਉੱਥੇ ਮੰਨ ਲਓ ਇੱਕ ਜ਼ਮੀਨ ਅਵੇਲੇਬਲ ਹੈ ਤੇ ਡਾਈਂਗ ਦਾ ਇੱਕ ਕਲਸਟਰ ਉੱਥੇ ਹੀ ਬਣਾ ਦਿਓ, ਜਿਹੜਾ ਪਾਣੀ ਸਾਫ਼ ਹੋਏਗਾ ਉਹ ਡਾਈਂਗ ਇੰਡਸਟਰੀ ਨੂੰ ਦੇ ਦਿਓ, ਉਹ ਰੀਯੂਜ਼ ਕਰ ਲੈਣਗੇ। ਉਹ ਕਹਿ ਰਹੀ ਹੈ ਕੰਪਨੀ ਕਿ ਅਸੀਂ ਤੁਹਾਡੇ ਕੋਲ ਪੈਸੇ ਵੀ ਨਹੀਂ ਲਾਂਗੇ, ਸਾਨੂੰ ਤੁਸੀਂ ਚੌਦਾਂ ਕਿਲੋਮੀਟਰ ਦਾ ਸਟ੍ਰੈਚ ਜਿਹੜਾ ਹੈ ਨਾ ਬੁੱਢੇ ਨਾਲੇ ਦਾ, ਇਹ ਸਾਨੂੰ ਦੇ ਦਿਓ, ਅਸੀਂ ਇਹਨੂੰ ਡੀਪ ਹੋਰ ਖੋਦ ਕੇ ਦਸ ਪੰਦਰਾਂ ਫੁੱਟ ਥੱਲੇ ਦੋ ਚੈਨਲ ਬਣਾ ਕੇ ਪਾਣੀ ਲੈ ਜਾਵਾਂਗੇ ਅਸੀਂ। ਉਹ ਇੰਟਰਮਿਟੈਂਟਲੀ ਉਹ ਸਫਾਈ ਵੀ ਉਹਦੇ ਨਾਲ ਹੋਏਗੀ, ਅਗਰ ਇੱਕ ਬਲੌਕ ਹੋ ਗਿਆ ਤਾਂ ਉਹ ਦੂਜੇ 'ਚ ਪਾਣੀ ਪਾ ਦਿੱਤਾ।
ਸੜਕ।
ਪਲੱਸ ਉਹਦੇ ਉੱਪਰ ਸੌ ਫੁੱਟ ਦੀ ਸੜਕ ਬਣਾਉਣਗੇ, ਕੋਈ ਕੂੜਾ ਕਰਕਟ ਉਹਦੇ ਵਿੱਚ ਨਹੀਂ ਜਾਏਗਾ, ਉਹ ਦੇਖਣ ਨੂੰ ਵੀ ਸੋਹਣਾ ਲੱਗੇਗਾ, ਸਫਾਈ ਹੋ ਜਾਏਗੀ, ਹਰਿਆਲੀ, ਉਹਦੇ ਆਲੇ ਦੁਆਲੇ ਪੇੜ ਲੱਗ ਸਕਦੇ ਨੇ, ਫੁੱਲ ਲੱਗ ਸਕਦੇ ਨੇ, ਇੰਨਾ ਸੋਹਣਾ ਉਹ ਬਣ ਜਾਏਗਾ। ਔਰ ਉਹਨਾਂ ਨੇ ਜਿਹੜੀ ਉਹਦੀ ਆਪਰੇਸ਼ਨਲ ਕਾਸਟ ਹੈ, ਜਿਵੇਂ ਬਿਜਲੀ ਦੇ ਬਿੱਲ ਦੇ ਥੋੜਾ ਜਿਹਾ ਸੈਸ ਲੱਗਦਾ ਹੈ ਨਾ, ਉਹ ਸੀਵਰੇਜ, ਉਹ ਪਾਣੀ ਦੇ ਜਿਹੜੇ ਬਿੱਲ ਆਉਂਦੇ ਨੇ, ਉਹਨਾਂ ਦੀ ਪ੍ਰੋਪੋਰਸ਼ਨ ਨਾਲ ਥੋੜਾ ਜਿਹਾ ਸੈਸ ਲੱਗੇਗਾ ਤੇ ਆਟੋਮੈਟਿਕਲੀ ਉਹਨਾਂ ਦੇ ਅਕਾਊਂਟ 'ਚ ਪੈਸੇ ਚਲੇ ਜਾਣਗੇ, ਇਹਦਾ ਪਰਮਾਨੈਂਟ ਹੱਲ ਨਿਕਲ ਆਏਗਾ। ਇੰਨਾ ਆਸਾਨ ਹੱਲ ਅਸੀਂ ਦੱਸਦੇ ਪਏ ਹਾਂ ਜਿਹਦੇ ਸਰਕਾਰ ਦਾ ਪੈਸਾ ਵੀ ਨਹੀਂ ਲੱਗਣਾ। ਅਗਰ ਫੇਰ ਵੀ ਅਗਰ ਇਹ ਧਿਆਨ ਨਹੀਂ ਦੇ ਰਹੇ, ਇਹਦਾ ਮਤਲਬ ਕੀ ਹੋਇਆ? ਸਰਕਾਰਾਂ ਦੀਆਂ ਨੀਅਤਾਂ ਠੀਕ ਨਹੀਂ ਹੈ, ਕਰਪਟ ਆਫੀਸਰਸ ਇਹ ਕੰਮ ਹੋਣ ਨਹੀਂ ਦੇਣਾ ਚਾਹੁੰਦੇ ਔਰ ਮਿਸਲੀਡ ਕਰਦੇ ਨੇ। ਜਿਨ੍ਹਾਂ ਨੇ ਡਿਸੀਜਨ ਲੈਣਾ, ਉਹਨਾਂ ਨੂੰ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਆ ਔਰ ਉਹ ਕੋਈ ਨਾ ਕੋਈ ਗਲਤ ਡਿਸੀਜਨ ਲੈ ਕੇ ਫਿਰ ਦੋਸ਼ੀ ਇੰਡਸਟਰੀ ਨੂੰ ਬਣਾ ਦਿੰਦੇ ਨੇ। ਤੋ ਮੈਂ ਇਹ ਚਾਹਾਂਗਾ ਕਿ ਮੀਡੀਆ ਦੇ ਥਰੂ ਇਹ ਚੀਫ ਮਿਨਿਸਟਰ ਤੱਕ ਇਹ ਸਾਰੀ ਗੱਲ ਪਹੁੰਚੇ ਕਿ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਤੁਹਾਨੂੰ ਉਸ ਪ੍ਰੋਜੈਕਟ ਦੀ ਪ੍ਰੈਜੈਂਟੇਸ਼ਨ ਦੇਵਾਂਗੇ ਕਿ ਉਹ ਕੰਪਨੀ ਤੁਹਾਡੇ ਮੁਤਾਬਕ ਇਹ ਕੰਮ ਕਰਕੇ ਦੇਗੀ, ਤਾਂ ਤੁਸੀਂ ਅਪਰੂਵਲ ਦਿਓ, ਅਸੀਂ ਕੰਮ ਸ਼ੁਰੂ ਕਰਦੇ ਹਾਂ। ਇੰਡਸਟਰੀ ਤੋਂ ਵੀ ਇਹ ਕਲੰਕ ਹਟ ਜਾਏਗਾ, ਪ੍ਰੋਬਲਮ ਵੀ ਹੱਲ ਹੋ ਜਾਏਗੀ ਔਰ ਹਮੇਸ਼ਾ ਲਈ ਇਹ ਸੋਲੂਸ਼ਨ ਨਿਕਲ ਆਏਗਾ। Thank you.
ਆਲਾ ਅਸੀਂ ਕੋਈ ਬਾਹਰ ਥੋੜੀ ਆ, ਸਾਡੀ ਵੀ ਮੰਗ ਇਹੀ ਦਰਿਆ ਸਾਫ਼ ਹੋਵੇ। ਸੀਚੇਵਾਲ ਸਾਹਿਬ ਲੱਗੇ, ਅਸੀਂ ਵੀ ਉਹਨਾਂ ਦੇ।